ਸਤਿ ਸ਼੍ਰੀ ਅਕਾਲ ਜੀ ਕਿਸਾਨ ਭਰਾਵੋ, ਅ, ਮੈਂ ਅਸੀਂ ਖੇਤੀਬਾੜੀ ਦੀ ਕਿਸਾਨ ਭਲਾਈ ਵਿਭਾਗ, ਜ਼ਿਲ੍ਹਾ ਫਰੀਦਕੋਟ, ਬਲਾਕ ਕੋਟਕਪੂਰਾ ਦੇ ਪਿੰਡ ਦੇਵੀਵਾਲਾ ਖੜੇ ਹਾਂ ਜੀ ਔਰ ਮੇਰਾ ਨਾਮ ਹੈ ਡਾਕਟਰ ਨਿਸ਼ਾਨ ਸਿੰਘ ਭੁੱਲਰ। ਮੈਂ ਇਸ ਏਰੀਏ ਦਾ ਖੇਤੀਬਾੜੀ ਵਿਕਾਸ ਅਫਸਰ ਹਾਂ। ਸੋ ਅਸੀਂ ਅੱਜ ਇਫਕੋ ਦੀ ਮਦਦ ਦੇ ਨਾਲ ਜਿਹੜੀ ਡਰੋਨ ਟੈਕਨੋਲੋਜੀ ਨਵੀਂ ਆਈ, ਉਹਦੇ ਨਾਲ ਸਪਰੇਅ ਕਰਾਇਆ ਕਰਵਾਇਆ, ਇੱਕ ਏਕੜ ਦਾ ਅਸੀਂ ਟਰਾਇਲ ਲਵਾਇਆ। ਸੋ ਅਸੀਂ ਅ, ਸਾਡੇ ਨਾਲ ਬਾਈ ਨਿਰਭੈ ਸਿੰਘ ਜੀ ਹੈ ਜੀ, ਪਿੰਡ ਦੇਵੀਵਾਲਾ ਦੇ ਰਹਿਣ ਵਾਲੇ ਆ ਔਰ ਇਹਨਾਂ ਨੇ ਤਕਰੀਬਨ ਤੁਸੀਂ ਵੇਖ ਸਕਦੇ ਹੋ ਇੱਕ ਏਕੜ ਨਰਮੇ ਦੀ ਕਾਸ਼ਤ ਕੀਤੀ ਆ। ਸੋ ਇਹਨਾਂ ਤੋਂ ਪਤਾ ਪੁੱਛਦੇ ਆ, ਜਿਵੇਂ ਨਰਮੇ ਤੇ ਲੇਬਰ ਦੀ ਘਾਟ ਹੈ, ਉਹਦੇ ਮੱਦੇਨਜ਼ਰ ਇਹਨਾਂ ਨੂੰ ਜਿਹੜੀ ਡਰੋਨ ਟੈਕਨੋਲੋਜੀ ਉਹ ਕਿਸ ਤਰ੍ਹਾਂ ਲੱਗੀ?
ਜੀ ਅਸੀਂ ਇੱਕ ਏਕੜ ਨਰਮਾ ਬੀਜਿਆ ਜੀ ਸੱਤ ਸੌ ਤਿਹੱਤਰ ਜੀ, ਤੇ ਉਹ ਤੇ ਚਿੱਟੇ ਤੇਲੇ ਤੋਂ ਸਪਰੇਅ ਕਰਾਈ ਸੁੰਡੀ ਤੋਂ ਜੀ ਡਰੋਨ ਨਾਲ ਜੀ, ਐਫ ਕੋਲ ਤੋਂ ਜੀ। ਅਸੀਂ ਇਹ ਜਿਹੜੀ ਡਰੋਨ ਨੇ ਸਪਰੇਅ ਕੀਤੀ ਜੀ, ਸਿਰਫ ਚਾਰ ਮਿੰਟਾਂ ਦੇ ਵਿੱਚ ਮੰਨ ਲਓ ਪ੍ਰਤੀ ਇੱਕ ਕਿੱਲਾ ਏਕੜ ਕੱਢਤਾ ਜੀ, ਤੇ ਸਾਨੂੰ ਇਹ ਸਪਰੇਅ ਬਹੁਤ ਵਧੀਆ ਲੱਗੀ ਜੀ।
ਬਾਈ ਜੀ, ਇਹਦੇ 'ਚ ਕੋਈ ਕਮੀ ਪੇਸ਼ੀ ਲੱਗੀ ਹੋਵੇ ਤੁਹਾਨੂੰ, ਜਿਵੇਂ ਜਦੋਂ ਚੱਲਦਾ ਸੀ ਵੀ ਇਹਦੇ ਵਿੱਚ ਕਿਹੜੇ ਕਿਹੜੇ ਪੱਖ ਤੁਸੀਂ ਜਿਹੜੇ ਜ਼ਿਮੀਂਦਾਰ ਦੇ ਫਾਇਦੇ ਦੇ ਵੇਖੇ ਆ?
ਸਭ ਤੋਂ ਮੇਨ ਪੱਖ ਤਾਂ ਜੀ ਇਹਦਾ ਜੀ ਮੰਨ ਲਓ ਲੇਬਰ ਦੀ ਘਾਟ ਅੱਜ ਕੱਲ੍ਹ ਜੀ।
ਹਾਂਜੀ।
ਉਹ ਟਾਈਮ ਦੀ ਇੱਕ ਤਾਂ ਬਚਤ ਹੁੰਦੀ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ
ਇੱਕ ਮੰਨ ਕੇ ਲੇਬਰ ਦੀ ਜਿਹੜੀ ਅੱਜ ਕੱਲ੍ਹ ਬਹੁਤ ਦਿੱਕਤ ਆ ਰਹੀ ਹੈ ਜੀ, ਉਹ ਮੇਨ ਸਭ ਤੋਂ ਵਧੀਆ ਮੇਨ ਗੱਲ ਹੈ ਜੀ ਵੀ ਤਿੰਨਾਂ ਚਾਰਾਂ ਮਿੰਟਾਂ ਦੇ ਵਿੱਚ ਪ੍ਰਤੀ ਏਕੜ ਕਿੱਲਾ ਨਿਕਲ ਜਾਂਦਾ, ਬਹੁਤ ਵਧੀਆ ਜੀ।
ਹਾਂਜੀ।
ਠੀਕ ਹੈ ਜੀ।
ਸੋ ਪਿੰਡ ਦੇ
ਇੱਕ ਸਪਰੇਅ ਬਹੁਤ ਵਧੀਆ ਹੁੰਦੀ ਹੈ ਇਹਨਾਂ ਜੀ, ਠੀਕ ਹੈ ਜੀ, ਕੋਈ ਪਾੜਾ ਨਹੀਂ ਰਹਿੰਦਾ ਜੀ।
ਹਾਂਜੀ
ਉੱਤੋਂ ਸਪਰੇਅ ਹੁੰਦੀ ਹੈ ਪੱਤਿਆਂ ਤੇ ਜੀ, ਉਹਨਾਂ ਜ਼ਿਆਦਾ ਅਸਰ ਕਰਦੀ ਥੋੜ੍ਹਾ ਜਿਹਾ ਜੀ।
ਹਾਂਜੀ। ਪਿੰਡ ਦੇ ਸੂਝਵਾਨ ਕਿਸਾਨ ਵੀਰ ਹੋਰ ਵੀ ਖੜੇ ਆ ਜੀ ਆਪਣੇ ਨਾਲ, ਅ, ਸਰਜੀਤ ਸਿੰਘ ਖੜੇ ਆ ਜੀ, ਪਿੰਡ ਦੇਵੀ ਵਾਲੇ ਦੇ ਐਕਸ ਸਰਪੰਚ ਹੈ। ਇਹਨਾਂ ਨੂੰ ਪੁੱਛਦੇ ਆ, ਬਾਈ ਜੀ, ਕਿਸ ਤਰ੍ਹਾਂ ਦੀ ਲੱਗੀ ਟੈਕਨੋਲੋਜੀ ਤੁਹਾਨੂੰ ਇਹ?
ਸਰ, ਇਹ ਜਿਹੜੀ ਟੈਕਨੋਲੋਜੀ ਹੈ ਜੀ ਬਹੁਤ ਵਧੀਆ ਲੱਗੀ ਆ। ਜਿਹੜੀ ਹੈਗੀ ਹੈ ਜੀ ਪੰਜ ਚਾਰ ਮਿੰਟ ਵਿੱਚ ਇਹਨੇ ਪ੍ਰਤੀ ਏਕੜ ਆ ਜਿਹੜਾ ਹੈਗਾ ਜੀ ਇਹ ਕਿੱਲੇ ਦੇ ਹਿਸਾਬ ਨਾਲ ਸਪਰੇਅ ਕੀਤੀ ਹੈ ਜੀ।
ਹਾਂਜੀ।
ਤੇ ਜਿਹੜੀ ਦਵਾਈ ਆ ਜੀ ਇਹ ਬਹੁਤ ਵਧੀਆ ਪਈ ਆ। ਇਹਨਾਂ ਡਰੋਨ ਸਿਸਟਮ ਆ, ਜਿਵੇਂ ਗਾਂਹ ਕੋਈ ਲੇਬਰ ਦੀ ਘਾਟ ਆਉਂਦੀ ਹੈ ਜਾਂ ਕੁਝ ਵੀ ਹੈ ਜੀ, ਜੇ ਟੈਕਨੋਲੋਜੀ ਕਾਮਯਾਬ ਹੋ ਜੇ ਤਾਂ ਬਹੁਤ ਵਧੀਆ ਜੀ।
ਹਾਂਜੀ। ਸੋ ਆਪਣੇ ਨਾਲ ਅ, ਬਾਈ ਸ਼ੁਭਮ ਜੀ ਹੈ ਜੀ ਇਫਕੋ ਤੋਂ, ਫਰੀਦਕੋਟ ਤੋਂ। ਇਹਨਾਂ ਤੋਂ ਟੈਕਨੀਕਲ ਜਾਣਕਾਰੀ ਲੈਣੇ ਆ ਕਿ ਇਹ ਕਿਸ ਤਰ੍ਹਾਂ ਚੱਲਦਾ ਜੀ ਡਰੋਨ ਤੇ ਕੀ ਫਾਇਦੇ ਆ ਜੀ ਤੇ ਕਿਸ ਕਿਸ ਤਰ੍ਹਾਂ ਦੀ ਵਰਕਿੰਗ ਹੈ।
ਡਰੋਨ ਦੇ ਫਾਇਦੇ ਡਾਕਟਰ ਸਾਹਿਬ ਇਦਾਂ ਵੀ ਡਰੋਨ ਜਿਹੜਾ ਹੈਗਾ ਆਪਣਾ ਬੇਸਿਕਲੀ ਬਣਾਇਆ ਹੀ ਇਸ ਕਰਕੇ ਗਿਆ ਸੀ ਵੀ ਫਾਰਮਰਸ ਨੂੰ ਜਦੋਂ ਸਪਰੇਅ ਦੀ ਦਿੱਕਤ ਆਉਂਦੀ ਹੈ, ਜਿਵੇਂ ਵੀਰ ਜੀ ਨੇ ਗੱਲ ਕੀਤੀ ਹੈ ਵੀ ਲੇਬਰ ਨਹੀਂ ਕਈ ਵਾਰੀ ਮਿਲਦੀ ਜਾਂ ਹੋਰ ਸਮੱਸਿਆਵਾਂ ਹੋਣ ਕਰਕੇ ਵੀ ਆਪਾਂ ਸਪਰੇਅ ਨਹੀਂ ਕਰ ਪਾਉਂਦੇ, ਤੇ ਉਸ ਕੇਸ ਦੇ ਵਿੱਚ ਕੀ ਹੈ ਵੀ ਇਹ ਪੰਜ ਤੋਂ ਸੱਤ ਮਿੰਟਾਂ ਦੇ ਵਿੱਚ, ਜਿਵੇਂ ਤੁਸੀਂ ਹੁਣ ਦੇਖ ਹੀ ਲਿਆ ਵੀ ਕਿੱਲਾ ਇਹਨੇ ਸਪਰੇਅ ਕਰਤਾ ਤੇ ਨੈਨੋ ਯੂਰੀਆ ਤੇ ਨਾਲ ਆਪਾਂ ਪ੍ਰੋਫੀਨੋਫੋਸ ਦੀ ਸਪਰੇਅ ਇਹਦੇ ਤੇ ਕਰਾਈ ਹੈ, ਤੇ ਜਿਵੇਂ ਫਾਰਮਰ ਜੀ ਨੇ ਆਪਦਾ ਇਹਨਾਂ ਨੇ ਵੀ ਆਪਦਾ ਰਿਜ਼ਲਟ ਦਿੱਤਾ ਵੀ ਬਹੁਤ ਅੱਛਾ ਰਿਜ਼ਲਟ ਹੈ।
ਹਾਂਜੀ
ਇਹਦੀ ਜਿਹੜੀ ਟੈਕਨੋਲੋਜੀ ਹੈ ਨਾ ਜੀ, ਇਹ ਸੈਟੇਲਾਈਟ ਨਾਲ ਕਨੈਕਟ ਹੋ ਕੇ ਜੀਪੀਐਸ ਇਨੇਬਲਡ ਹੋ ਕੇ ਚੱਲਦਾ ਤੇ ਬੜਾ ਵਧੀਆ ਰਿਸਪੌਂਸ ਫਾਰਮਰਸ ਵੱਲੋਂ ਸਾਨੂੰ ਪੂ- ਪੂਰੇ ਡਿਸਟ੍ਰਿਕਟ ਦੇ ਵਿੱਚ ਮਿਲ ਰਿਹਾ।
ਹਾਂਜੀ
ਤਿੰਨ ਥਾਵਾਂ ਤੇ ਅਸੀਂ ਡਰੋਨ ਜਿਹੜੇ ਦਿੱਤੇ ਆ, ਭਾਗਥਲਾ, ਜਿਉਣ ਵਾਲਾ ਤੇ ਖਾਰਾ, ਤੇ ਤਿੰਨੇ ਥਾਵਾਂ ਤੇ ਬੜੇ ਵਧੀਆ ਤਰੀਕੇ ਚੱਲ ਰਹੇ ਨੇ। ਤੇ ਅਸੀਂ ਫਾਰਮਰਸ ਨੂੰ ਬੇਨਤੀ ਕਰਦੇ ਹਾਂ ਵੀ ਜਿਹੜਾ ਵੀ ਫਾਰਮਰ ਇਹਨੂੰ ਤਜਰਬਾ ਵੀ ਕਰਨਾ ਚਾਹੁੰਦਾ ਹੈ, ਤੇ ਮੱਕੀ ਜਿਵੇਂ ਹੁਣ ਕਿਸੇ ਨੇ ਲਾਈ ਹੈ, ਮੱਕੀ ਤੇ ਬੜਾ ਵਧੀਆ ਕਰਦਾ, ਜਿਵੇਂ ਮੱਕੀ ਵੱਡੀ ਹੋ ਜਾਂਦੀ ਹੈ ਜੀ, ਉੱਥੇ ਆਪਾਂ ਸਪਰੇਅ ਨਹੀਂ ਕਰ ਪਾਉਂਦੇ ਕਈ ਵਾਰੀ, ਜਿਵੇਂ ਕੋਈ ਗੋਭ ਦੀ ਪ੍ਰੋ- ਸੁੰਡੀ ਆ ਗਈ ਜਾਂ ਹੋਰ ਸਮੱਸਿਆ ਆਉਂਦੀ ਆ, ਉੱਥੇ ਸਪਰੇਅ ਕਰਨੀ ਔਖੀ ਹੋ ਜਾਂਦੀ।
ਹਾਂਜੀ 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 ਹਾਂਜੀ
ਤਾਂ ਉਸ ਕੇਸ ਦੇ ਵਿੱਚ ਜੇ ਆਪਾਂ ਡਰੋਨ ਰਾਹੀਂ ਉੱਤੋਂ ਸਪਰੇਅ ਕਰ ਸਕਦੇ ਹਾਂ ਤਾਂ ਉਹ ਬੜੀ ਵਧੀਆ ਚੀਜ਼ ਹੋ ਜਾਂਦੀ, ਕਿਉਂਕਿ ਗੋਭ ਦੀ ਸੁੰਡੀ ਮਾਰਨੀ ਬੜੀ ਸੌਖੀ ਵਿੱਚ ਦਵਾਈ ਸਿੱਧੀ ਪੈਂਦੀ ਹੈ।
ਹਾਂਜੀ।
ਤੇ ਬਾਕੀ ਜਿਹੜਾ ਹੈਗਾ ਇਹਦਾ ਕਾਸਟ ਵੀ ਕੋਈ ਜ਼ਿਆਦਾ ਨਹੀਂ ਹੈ, ਜਿੰਨਾ ਆਮ ਆਪਣਾ ਦੋ ਸੌ ਰੁਪਏ, ਢਾਈ ਸੌ ਰੁਪਏ ਕਿੱਲੇ ਦਾ ਸਪਰੇਅ ਕਾਸਟ ਹੁੰਦੀ ਹੈ, ਉਸੇ ਕਾਸਟ ਦੇ ਵਿੱਚ ਇਹ ਸਪਰੇਅ ਹੁੰਦੀ ਹੈ।
ਹਾਂਜੀ ਹਾਂਜੀ।
ਤੇ ਫਾਰਮਰਸ ਨੂੰ ਬੇਨਤੀ ਹੈ ਵੀ ਇਸ ਚੀਜ਼ ਨੂੰ ਤੁਸੀਂ ਅਡਾਪਟ ਕਰੋ, ਬੜਾ ਵਧੀਆ ਰਿਜ਼ਲਟ ਆਏਗਾ। ਇੱਕ ਵਾਰੀ ਤਜਰਬਾ ਜ਼ਰੂਰ ਤੁਸੀਂ ਕਿਸੇ ਵੀ ਫਸਲ ਤੇ ਕਰਾ ਸਕਦੇ ਹੋ, ਕਰਵਾ ਕੇ ਜ਼ਰੂਰ ਦੇਖੋ। ਧੰਨਵਾਦ।
ਇਹ ਅ, ਬਾਈ ਜੀ, ਜਿਹੜਾ ਇਹ- ਇਹਦੇ ਵਿੱਚ ਪਾਣੀ ਆ, ਕਿੰਨੇ ਲੀਟਰ ਇਹ ਇੱਕ ਪ੍ਰਤੀ ਏਕੜ ਦਾ ਕੱਢ ਦਿੰਦਾ ਹੈ, ਕਿੰਨਾ ਕੁ ਹੁੰਦਾ?
ਇਹਦੇ ਵਿੱਚ ਜੀ ਦਸ ਤੋਂ ਬਾਰਾਂ ਲੀਟਰ ਪਾਣੀ ਦੀ ਇਹਦੀ ਕਪੈਸਿਟੀ ਹੁੰਦੀ ਹੈ ਤੇ ਦਸ ਤੋਂ ਬਾਰਾਂ ਲੀਟਰ ਪਾਣੀ ਨਾਲ ਹੀ ਇਹ ਜਿਹੜਾ ਹੈ ਇੱਕ ਕਿੱਲਾ ਜਿਹੜਾ ਆਪਣਾ ਸਪਰੇਅ ਕਰ ਦਿੰਦਾ।
ਹਾਂਜੀ,
ਤੇ ਆਪਾਂ ਜਿਹੜੀ ਵੀ ਕੋਈ ਵੀ ਚੀਜ਼ ਆਪਾਂ ਜਿਵੇਂ ਨੈਨੋ ਯੂਰੀਆ ਜਾਂ ਨੈਨੋ ਡੀਏਪੀ, ਜੋ ਵੀ ਉਹਦੀ ਪ੍ਰਤੀ ਏਕੜ ਦੀ ਡੋਜ਼ ਹੈ, ਉਹ ਆਪਾਂ ਇੱਕੋ ਵਾਰੀ 'ਚ ਇਹਦੇ ਵਿੱਚ ਪਾ ਦੇਣੀ ਹੈ ਤੇ ਉਹਦੇ ਨਾਲ ਇਹ ਜਿਹੜਾ ਕਿੱਲਾ ਸਪਰੇਅ ਕਰ ਦਿੰਦਾ।
ਠੀਕ ਹੈ ਜੀ। ਹੂੰ।
ਇਹਦੇ ਵਿੱਚ ਕੋਈ ਸਾੜੇ ਦੀ ਸਮੱਸਿਆ ਨਹੀਂ ਆਉਂਦੀ। ਕਈ ਵਾਰੀ ਫਾਰਮਰ ਕਹਿ ਦਿੰਦਾ ਜੀ ਪਾਣੀ ਇੰਨਾ ਘੱਟ ਤੇ ਡੋਜ਼ ਅਸੀਂ ਕਿੱਲੇ ਦੀ ਪੂਰੀ ਪਾਤੀ ਤੇ ਕੋਈ ਸਾੜਾ ਤਾਂ ਨਹੀਂ ਸਾਡੀ, ਕਿਉਂਕਿ ਜਿਹੜਾ ਸਪਰੇਅ ਪਾਰਟੀਕਲ ਸਾਈਜ਼ ਹੈ ਉਹ ਬਹੁਤ ਛੋਟਾ ਹੋਣ ਕਰਕੇ ਇਹਦੇ ਵਿੱਚ ਜਿਹੜੀ ਉਸ ਤਰੀਕੇ ਦੀ ਕੋਈ ਸਾੜੇ ਦੀ ਸਮੱਸਿਆ ਨਹੀਂ ਆਉਂਦੀ ਤੇ ਸਰਫੇਸ ਏਰੀਆ ਜ਼ਿਆਦਾ ਕਵਰ ਕਰਦਾ ਹੈ ਲੀਫ ਦਾ, ਤੇ ਉਹਦੇ ਨਾਲ ਜਿਹੜਾ ਬੂਟੇ ਦੇ ਅੰਦਰ ਰਚ ਜਾਂਦਾ ਹੈ ਤੇ ਰਚਣ ਨਾਲ ਜਿਹੜਾ ਹੈ ਬੂਟੇ ਦੇ ਅੰਦਰ ਅੰਤਰ ਪ੍ਰਵਾਹੀ ਹੋ ਕੇ ਫੈਲ ਜਾਂਦੀ ਹੈ ਤੇ ਬੜਾ ਵਧੀਆ ਰਿਜ਼ਲਟ ਫਾਰਮਰ ਨੂੰ ਦੇਖਣ ਨੂੰ ਮਿਲਦਾ।
ਬਾਈ ਨਿਰਭੈ ਸਿੰਘ ਜੀ, ਕੀ ਸੰਦੇਸ਼ ਦੇਣਾ ਚਾਹੋਗੇ ਤੁਸੀਂ ਕਿਸਾਨ ਭਰਾਵਾਂ ਨੂੰ ਇਸ ਟੈਕਨੋਲੋਜੀ ਦੇ ਬਾਬਤ?
ਹਾਂ, ਇਹ ਤਾਂ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਜੀ ਕਿ ਇਹ ਬਹੁਤ ਵਧੀਆ ਟੈਕਨੋਲੋਜੀ ਹੈ ਜੀ। ਇਹ ਤੋਂ ਵੱਧ ਤੋਂ ਵੱਧ ਆਪਣਾ ਮੰਨ ਕੇ ਸਪਰੇਅ ਕਰਾਉਣੀ ਚਾਹੀਦੀ ਹੈ ਜੀ। ਮੇਨ ਤਾਂ ਜਿਵੇਂ ਮਤਲਬ ਹਾਈਟ ਵਾਲੀਆਂ ਫਸਲਾਂ ਜਿਹੜੀਆਂ ਜੀ, ਉਹਦੇ ਵਾਸਤੇ ਬਹੁਤ ਵਧੀਆ ਚੀਜ਼ ਹੈ ਜੀ।
ਹਾਂਜੀ। ਹੂੰ
ਉਹ ਤੇ ਮੰਨ ਕੇ ਆਪਣਾ ਹੱਥ ਕਿਸੇ ਨੇ ਪਹੁੰਚਦਾ ਜੀ, ਨਾ ਤਾਂ ਆਪਾਂ ਡਰਮ ਨਾਲ ਪਹੁੰਚ ਸਕੇ ਜੀ, ਨਾ ਆਪਾਂ ਡਰਮ ਨਾਲ ਕਰ ਸਕੀਏ।
ਹੂੰ
ਜਿਵੇਂ ਹਾਈਟ ਨਰਮੇ ਦੀ ਹੋ ਗਈ, ਮੱਕੀ ਦੀ ਹੋ ਗਈ, ਗੰਨੇ ਦੀ ਹੋ ਗਈ ਜੀ, ਉਹਦੇ ਵਾਸਤੇ ਜੀ ਬਹੁਤ ਵਧੀਆ ਜੀ।
ਹੂੰ
ਤੇ ਬਾਕੀ ਝੋਨੇ ਦੀ ਵੀ ਬਹੁਤ ਵਧੀਆ ਜੀ, ਮੰਨ ਕੇ ਮਿਹਨਤ ਨਹੀਂ ਪੈ- ਲੀਹਾਂ ਨਹੀਂ ਪੈਂਦੀਆਂ ਝੋਨੇ 'ਚ ਜੀ।
ਹੂੰ।
ਠੀਕ ਹੈ ਜੀ, ਅਸੀਂ ਤਾਂ ਇੰਨੇ ਕਹਿਣਾ ਚਾਹੁੰਦੇ।
ਸੋ ਕਿਸਾਨ ਵੀਰੋ, ਅਗਰ ਕੋਈ ਇਸ ਦੇ ਟੈਕਨੋਲੋਜੀ ਦਾ ਫਾਇਦਾ ਲੈਣਾ ਚਾਹੁੰਦਾ ਹੈ ਤਾਂ ਤੁਸੀਂ ਇਫਕੋ ਫਰੀਦਕੋਟ ਦੇ ਨਾਲ ਸੰਪਰਕ ਕਰ ਸਕਦੇ ਹੋ ਜੀ। ਇਹਨਾਂ ਦੇ ਨਾਲ ਤੁਸੀਂ ਸੰਪਰਕ ਕਰਕੇ ਇਸ ਟੈਕਨੋਲੋਜੀ ਦੇ ਡੈਮੋ ਔਰ ਜਿੱਥੇ ਵੀ ਚੱਲਦਾ ਹੋਇਆ ਉਹ ਤੁਹਾਨੂੰ ਦੱਸ ਦੇਣਗੇ ਜੀ। ਸੋ ਬਾਈ ਨਿਰਭੈ ਸਿੰਘ ਜੀ ਤੇ ਬਾਈ ਅ, ਸਾਰਿਆਂ ਦਾ, ਤੁਹਾਡਾ ਸਾਰੇ ਪਿੰਡ ਵਾਸੀਆਂ ਦਾ ਬੜਾ ਧੰਨਵਾਦ ਜੀ।
ਠੀਕ ਹੈ ਜੀ, ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।